ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਰਵਣ ਕਰ ਰਹੇ ਸੀ 6 ਤੇ 7 ਪੋਹ ਦਾ ਇਤਿਹਾਸ ਆਪਾਂ ਸਰਵਣ ਕੀਤਾ ਜੀ, ਜਿਸ ਵਿੱਚ ਸਰਵਣ ਕੀਤਾ ਕਿ ਦਸਮ ਪਿਤਾ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। 6 ਪੋਹ ਨੂੰ ਲੜਾਈ ਹੋਈ ਮੁਗਲਾਂ ਨਾਲ ਸਰਸਾ ਨਦੀ ਤੇ, ਕਿਸ ਤਰ੍ਹਾਂ ਗੁਰੂ ਕੇ ਪਰਿਵਾਰ ਦਾ ਵਿਛੋੜਾ ਪਿਆ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਪਹਿਲਾ ਹਿੱਸਾ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸਰਸਾ ਦੇ ਕਿਨਾਰੇ ਕਿਨਾਰੇ ਤੁਰਦੇ ਹੋਏ ਕੋਮਾ ਮਾਸ਼ਕੀ ਦੀ ਝੋਪੜੀ ਨੂੰ ਚਲੇ ਜਾਂਦੇ ਨੇ। ਗੁਰੂ ਕੇ ਮਹਿਲ, ਦੋ ਗੁਰੂ ਕੇ ਮਹਿਲ ਤੇ ਗੁਰੂ ਕੇ ਸਿੰਘ ਦਿੱਲੀ ਵੱਲ ਨੂੰ ਸਰਸਾ ਨਦੀ ਨੂੰ ਪਾਰ ਕਰਕੇ ਚਲੇ ਜਾਂਦੇ ਨੇ। ਉਹਨਾਂ ਦੇ ਨਾਲ ਦੋ ਬੀਬੀਆਂ ਨੇ। ਤੇ ਸਾਧ ਸੰਗਤ ਜੀਓ, ਤੀਸਰਾ ਜਿਹੜਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲਾ ਪਿਤਾ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਗੁਰੂ ਕੇ ਪੰਜ ਪਿਆਰੇ, ਕੁਝ ਮਰਜੀਵੜੇ ਸਿੱਖ, 40 ਸਿੰਘ ਸਰਸਾ ਨਦੀ ਨੂੰ ਪਾਰ ਕਰਕੇ ਚਮਕੌਰ ਦੀ ਗਲੀ ਵੱਲ ਨੂੰ ਵੱਧ ਜਾਂਦੇ ਨੇ। 7 ਪੋਹ ਦੀ ਜਿਹੜੀ ਸਵੇਰ ਹੈ, ਉਸ ਗੜ੍ਹੀ ਦੇ ਵਿੱਚ 7 ਪੋਹ ਦੀ ਜਿਹੜੀ ਰਾਤ ਹੈ, ਗੜ੍ਹੀ ਦੇ ਵਿੱਚ ਬਤੀਤ ਹੁੰਦੀ ਹੈ। ਕਈ ਦਿਨਾਂ ਦੇ ਭੁੱਖੇ, ਨਾ ਆਰਾਮ ਕੀਤਾ, ਉਸ ਗੜ੍ਹੀ ਦੇ ਵਿੱਚ ਆਰਾਮ ਕਰਨ ਨੂੰ ਮਿਲਿਆ ਜੀ। ਕਲਗੀਆਂ ਵਾਲੇ ਪਿਤਾ ਨੇ ਆਪਣਾ ਕਮਰ ਕੱਸਾ ਖੋਲ੍ਹਿਆ, ਪਰ ਸਿੰਘਾਂ ਦੇ ਵਿੱਚ ਜੋਸ਼ ਬੜਾ ਸੀ, ਭੁੱਖੇ ਸ਼ੇਰਾਂ ਵਾਂਗ ਗਰਜਦੇ ਸੀ। ਅੱਲਾ ਯਾਰ ਖਾਂ ਜੋਗੀ ਲਿਖਦਾ ਆਪਣੀ ਲਿਖਤ ਦੇ ਵਿੱਚ, ਭਾਵੇਂ 40 ਸੀ ਪਰ ਪਾਤਸ਼ਾਹ ਕਹਿੰਦੇ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਸਾਨੀ ਹੀ ਨਹੀਂ ਹੈ, ਉਹਦੇ ਵਰਗਾ ਨਾ ਕੋਈ ਹੋਣਾ ਹੈ, ਨਾ ਹੋਇਆ, ਨਾ ਹੋਣਾ ਹੈ, ਨਾ ਹੋ ਸਕਦਾ ਹੈ। ਖੁਦ ਖੁਦਾ ਸਨ, ਖੁਦ ਪਰਮਾਤਮਾ। ਅੱਖਾਂ ਦੇ ਵਿੱਚ ਅੱਥਰੂ ਨਹੀਂ ਸੀ ਆਏ, ਇੰਨਾ ਕੁਝ ਭਾਣਾ ਵਰਤ ਗਿਆ। ਪਹਿਲਾਂ ਆਪਣੇ ਪਿਤਾ ਨੂੰ ਸੀਸ ਦੇਣ ਵਾਸਤੇ ਦਿੱਲੀ ਭੇਜਿਆ, ਫਿਰ ਆਪਣੇ ਸਾਧ ਸੰਗਤ ਪਰਿਵਾਰ ਵਿਛੋੜਾ ਹੋ ਗਿਆ। ਪਤਾ ਨਹੀਂ ਛੋਟੇ ਸਾਹਿਬਜ਼ਾਦੇ ਕਿੱਥੇ ਨੇ, ਗੁਰੂ ਕੇ ਮਹਿਲ ਪਤਨੀਆਂ ਕਿੱਥੇ ਨੇ, ਪਰ ਮਨ ਵਿੱਚ ਕਦੇ ਨਹੀਂ ਝੋਰਾ ਸੀ ਕੀਤਾ। ਇਤਿਹਾਸ ਵਿੱਚ ਇਹ ਜ਼ਿਕਰ ਕਦੇ ਨਹੀਂ ਆਇਆ ਕਿ ਗੁਰੂ ਸਾਹਿਬ ਕਦੇ ਨਿਰਾਸ਼ ਹੋਏ ਹੋਣ। ਸਾਧ ਸੰਗਤ ਥੱਕੇ ਹਾਰੇ ਗੜ੍ਹੀ ਦੇ ਵਿੱਚ ਵਿਸ਼ਰਾਮ ਕਰਦੇ ਐ। ਗੁਰੂ ਕਲਗੀਆਂ ਵਾਲੇ ਪਿਤਾ ਦਾ ਆਸਣ ਲਾਇਆ ਜਾਂਦਾ ਹੈ, ਨਾਲ ਪੁੱਤਰ ਪਾਏ ਜਾਂਦੇ ਐ। ਦੋ ਸਿੰਘ, ਮਦਨ ਸਿੰਘ ਤੇ ਕੋਠਾ ਸਿੰਘ, ਗੁਰੂ ਜੀ ਅੱਗੇ ਬੇਨਤੀ ਕਰਦੇ ਆ ਕਿ ਸਾਨੂੰ ਇੱਕ ਰਾਤ ਬਖਸ਼ ਦਿਓ। ਸਤਿਗੁਰੂ ਕਹਿੰਦੇ ਦੱਸੋ। ਕਹਿੰਦੇ ਹਜ਼ੂਰ ਸਾਨੂੰ ਇਸ ਗੜ੍ਹੀ ਦਾ ਪਹਿਰਾ ਦੇਣ ਦਿਓ, ਤੁਸੀਂ ਆਰਾਮ ਕਰੋ, ਅਸੀਂ ਪਹਿਰਾ ਕਰਾਂਗੇ। ਸਤਿਗੁਰੂ ਕਹਿੰਦੇ ਸੱਤ ਬਚਨ ਕਹਿ ਕੇ ਪਹਿਰਾ ਕਰਨ ਚਲੇ ਜਾਂਦੇ ਨੇ। ਜਦੋਂ ਰਾਤ ਪੈ ਜਾਂਦੀ ਹੈ ਜੀ, ਗੁਰੂ ਪਾਤਸ਼ਾਹ ਮਹਾਰਾਜ ਉੱਠ ਕੇ ਬੈਠ ਜਾਂਦੇ ਹੈ, ਚੌਂਕੜਾ ਮਾਰ ਲੈਂਦੇ ਹੈ ਤੇ ਆਪਣੇ ਸੁੱਤੇ ਹੋਏ ਸਿੱਖਾਂ ਨੂੰ ਦੇਖਦੇ ਹੈ ਤੇ ਉੱਠ ਕੇ ਖਲੋ ਜਾਂਦੇ ਹੈ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਗੜ੍ਹੀ ਦੇ ਮੈਦਾਨ ਵਿੱਚ ਆ ਜਾਂਦੇ ਆ। ਉੱਥੇ ਪ੍ਰਮਾਤਮਾ ਨੂੰ ਕਹਿੰਦੇ ਹੈ ਕਿ ਜਿਸ ਤਰ੍ਹਾਂ ਅੱਜ ਮੈਨੂੰ ਤੂੰ ਸਬਰ ਬਖਸ਼ਿਆ ਹੋਇਆ ਨਾ, ਕੱਲ੍ਹ ਨੂੰ ਇਹ ਜੇ ਯੁੱਧ ਹੁੰਦਾ ਹੈ, ਅੱਜ ਮੇਰੇ ਬੱਚੇ ਇੱਥੇ ਬੜੇ ਆਰਾਮ ਸ਼ਾਂਤੀ ਨਾਲ ਸੌਂ ਰਹੇ ਨੇ, ਜਿਸ ਤਰ੍ਹਾਂ ਕਹਿੰਦੇ ਅੱਜ ਮੈਨੂੰ ਤੁਸੀਂ ਸ਼ਾਂਤੀ ਬਖਸ਼ੀ ਹੈ, ਕੱਲ੍ਹ ਯੁੱਧ ਦੇ ਵਿੱਚ ਇਹਨਾਂ ਦੇ ਟੁਕੜੇ ਹੋਣੇ ਹੈ ਤੇ ਕੱਲ੍ਹ ਨੂੰ ਵੀ ਮੈਨੂੰ ਇਹ ਸਹਿਣ ਦੀ ਜਿਹੜੀ ਤਾਕਤ ਬਖਸ਼ੀ ਰੱਖੀਂ।
ਤਾਂ ਜੇ ਇੰਨੀ ਆਵਾਜ਼ ਸੁਣਦੇ ਸਾਰ ਨਾ ਮਦਨ ਸਿੰਘ ਤੇ ਕੋਠਾ ਸਿੰਘ ਨੇ ਕੰਨਾਂ 'ਚ ਆਵਾਜ਼ ਪੈ ਜਾਂਦੀ ਹੈ ਤੇ ਤੁਰ ਕੇ ਗੁਰੂ ਪਾਤਸ਼ਾਹ ਕੋਲ ਆਉਂਦੇ, ਬੇਨਤੀ ਕਰਦੇ, ਸਤਿਗੁਰੂ ਤੁਸੀਂ ਇਤਨੀ ਰਾਤ ਜਾਗੇ ਹੋਏ ਹੋ। ਤੇ ਸਤਿਗੁਰੂ ਕਹਿੰਦੇ ਖਾਮੋਸ਼, ਕਹਿੰਦੇ ਆਵਾਜ਼ ਨਾ ਕਰੋ, ਸਿੱਖ ਜਾਗ ਪੈਣਗੇ। ਤੇ ਸਤਿਗੁਰੂ ਕਹਿੰਦੇ ਵੀ ਸਿੱਖੋ ਜਾਓ ਤੁਸੀਂ ਆਰਾਮ ਕਰ ਲਓ, ਕਈ ਦਿਨਾਂ ਦੇ ਥੱਕੇ ਹੋਵੋਗੇ ਤੁਸੀਂ। ਤੇ ਫਿਰ ਕਹਿੰਦੇ ਸਤਿਗੁਰੂ ਪਹਿਰਾ ਕੌਣ ਦੇਵੇਗਾ? ਤੇ ਕਲਗੀਆਂ ਵਾਲਾ ਪਿਤਾ ਕਹਿੰਦਾ ਕਿ ਅੱਜ ਪਹਿਰਾ ਮੈਂ ਦਿਆਂਗਾ। ਤੇ ਦੋਵੇਂ ਸਿੰਘ ਨਾ ਸਾਧ ਸੰਗਤ ਕੰਬ ਜਾਂਦੇ ਆ, ਸਾਡੇ ਹੁੰਦਿਆਂ ਗੁਰੂ ਪਹਿਰਾ ਦੇਵੇਗਾ। ਫਿਰ ਬਚਨ ਬੋਲਦੇ ਆ, ਸਿੱਖੋ ਖਾਮੋਸ਼, ਹੌਲੀ ਬੋਲੋ ਕਿਤੇ ਸਿੰਘ ਨਾ ਜਾਗ ਪੈਣ। ਇੰਨਾ ਕਹਿੰਦੇ ਸਾਰ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਸਤਿਗੁਰੂ ਪਹਿਰਾ ਦੇ ਕੇ ਅੰਮ੍ਰਿਤ ਵੇਲੇ ਭਿੰਨੀ ਰੈਣੜੀਏ ਚਾਮਕਨ ਤਾਰੇ, ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਸਾਧ ਸੰਗਤ ਸਾਰੀ ਰਾਤ ਗੁਰੂ ਨਹੀਂ ਸੁੱਤਾ, ਸਿੱਖਾਂ ਦਾ ਗੁਰੂ ਨਹੀਂ ਸੁੱਤਾ, ਸਾਰੇ ਸਿੰਘ ਜਾਗ ਪਏ ਨੇ। ਗੁਰੂ ਕੇ ਦੋਨੇ ਪੁੱਤਰ ਪਾਤਸ਼ਾਹ ਦੇ ਪਾਸ, ਸਿੰਘਾਸਨ ਦੇ ਪਾਸ ਖੜੇ ਨੇ। ਸਿੰਘਾਂ ਨੇ ਅੰਮ੍ਰਿਤ ਵੇਲੇ ਦਾ ਇਸ਼ਨਾਨ ਪਾਣ ਕੀਤਾ, ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਹੁਕਮ ਨੂੰ ਉਡੀਕ ਰਹੇ ਨੇ। ਉਡੀਕਦੇ ਹੋਏ ਗੁਰੂ ਪਾਤਸ਼ਾਹ ਮਹਾਰਾਜ ਜਫਰਨਾਮੇ ਦਾ ਜ਼ਿਕਰ ਕਰਦੇ ਆ ਜੀ। ਯੁੱਧ ਤੋਂ ਪਹਿਲਾਂ ਵੀ ਕੁਝ ਗੱਲਾਂ ਹੋਈਆਂ, ਕਿਉਂਕਿ ਜਫਰਨਾਮੇ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ 10 ਲੱਖ ਫੌਜ ਚੜ੍ਹ ਕੇ ਆ ਰਹੀ ਹੈ। ਇੱਧਰ ਸਿਰਫ 40 ਸਿੰਘ ਹੈ, ਉਧਰ 10 ਲੱਖ ਫੌਜ ਹੈ। ਤੇ ਜੇਕਰ ਇਹ ਵੀ ਆਉਂਦਾ ਸੀ ਕਿ ਵਜ਼ੀਰ ਖਾਨ ਨੇ ਵੀ ਆਪਣੀ ਫੌਜ ਭੇਜੀ ਹੋਈ ਸੀ, 9 ਲੱਖ ਫੌਜ ਦਾ ਜ਼ਿਕਰ ਹੋਰ ਆਉਂਦਾ ਹੈ। ਇੱਧਰ ਸਾਧ ਸੰਗਤ ਚਮਕੌਰ ਦੀ ਗੜ੍ਹੀ ਦਾ ਜਿਹੜਾ ਯੁੱਧ ਹੈ ਸ਼ੁਰੂ ਹੋਣ ਲੱਗਾ ਹੈ। ਤੇ ਕਹਿੰਦੇ ਯੁੱਧ ਤੋਂ ਪਹਿਲਾਂ ਕੁਝ ਅਜਿਹੀਆਂ ਗੱਲਾਂ ਹੋਈਆਂ, ਡਾਕਟਰ ਲਤੀਫ ਲਿਖਦਾ ਹੈ ਕਿ ਮੁਗਲਾਂ ਨੇ ਆਪਣਾ ਇੱਕ ਏਲਚੀ ਭੇਜਿਆ, ਜਿਹਨੂੰ ਸ਼ਾਂਤੀ ਦੂਤ ਕਹਿ ਦਿੰਦੇ ਆ। ਉਹ ਆ ਕੇ ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕੁਝ ਬਚਨ ਬੋਲਦਾ ਹੈ। ਪਹਿਲਾਂ ਤੇ ਕਹਿੰਦਾ ਵੀ ਆਪ ਸਹਿਮਤੀ ਕਰ ਲਵੋ, ਸਮਝੌਤਾ ਕਰ ਲਵੋ, ਤੇ ਨਾਲ ਬੜੇ ਹੀ ਕੌੜੇ ਬਚਨ ਬੋਲਦਾ ਹੈ।
ਉਹ ਜਦੋਂ ਕੌੜੇ ਬਚਨ ਬੋਲਦਾ ਨਾ ਤੇ ਬਾਬਾ ਅਜੀਤ ਸਿੰਘ ਨੂੰ ਬੜਾ ਗੁੱਸਾ ਆ ਜਾਂਦਾ, ਉਹ ਤਲਵਾਰ ਧੂਹ ਲੈਂਦੇ ਨੇ। ਕਹਿੰਦੇ ਤੂੰ ਅੱਜ ਸਾਡੇ ਦਰਮਿਆਨ ਏਲਚੀ ਬਣ ਕੇ ਆਇਆ ਹੈ, ਤੇ ਕਿਤੇ ਇਹੀ ਗੱਲ ਜੇ ਤੂੰ ਖੁੱਲ੍ਹੇ ਮੈਦਾਨ 'ਚ ਕੀਤੀ ਹੁੰਦੀ ਨਾ, ਜਿਵੇਂ ਆਪਾਂ ਕਹਿੰਦੇ ਫੇਰ ਵੇਖੀਂ ਕੀ ਬਣਦਾ। ਤੇ ਬਾਬਾ ਅਜੀਤ ਸਿੰਘ ਕਹਿੰਦੇ ਜੇ ਇਹੀ ਗੱਲ ਖੁੱਲ੍ਹੇ ਮੈਦਾਨ 'ਚ ਕੀਤੀ ਹੁੰਦੀ ਤੇ ਕਹਿੰਦੇ ਤੇਰੇ ਸਿਰ ਤੇ ਅੱਜ ਧੜ ਨਹੀਂ ਸੀ ਹੋਣਾ। ਚਲੋ ਕਹਿੰਦੇ ਕੋਈ ਗੱਲ ਨਹੀਂ, ਮੈਦਾਨ ਵਿੱਚ ਵੀ ਟੱਕਰਾਂਗੇ। ਤੇ ਸਾਧ ਸੰਗਤ, ਜ਼ਫਰਨਾਮੇ ਦੇ ਵਿੱਚ ਜਿਹੜਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਨੂੰ ਕਰਦੇ ਆ ਨਾ, ਉਹਦੇ ਬਾਰੇ ਮੈਂ ਆਪ ਜੀ ਨੂੰ ਜ਼ਰੂਰ ਦੱਸਾਂਗਾ ਕਿ ਜ਼ਿਕਰ ਇਹ ਕੀਤਾ, ਕਹਿੰਦੇ ਔਰੰਗਜ਼ੇਬ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕਹਿੰਦੇ 40 ਸਿੰਘਾਂ ਦਾ ਮੁਕਾਬਲਾ ਕਰਨ ਵਾਸਤੇ ਤੂੰ 10 ਲੱਖ ਫੌਜ ਭੇਜੀ ਹੈ। ਕਹਿੰਦੇ ਤੂੰ ਆਪਣੇ ਗਰੀਬਾਨ ਵਿੱਚ ਝਾਕ ਕੇ ਦੇਖ ਵੀ ਇਹ ਮੁਕਾਬਲਾ ਬਣਦਾ ਕਿਤੇ? 40 ਸਿੰਘਾਂ ਦੇ ਨਾਲ 10 ਲੱਖ ਫੌਜ। ਫਿਰ ਕਹਿੰਦੇ ਸਾਨੂੰ ਅਨੰਦਪੁਰ ਸਾਹਿਬ ਛੱਡਣ ਵਾਸਤੇ ਤੁਸੀਂ ਸੌਹਾਂ ਖਾਧੀਆਂ, ਗਾਂ ਦੀ ਕਸਮ ਖਾਧੀ ਤੁਸੀਂ, ਆਟੇ ਦੀ ਗਾਂ ਬਣਾ ਕੇ ਭੇਜੀ, ਜੰਜੂ ਦੀਆਂ ਕਸਮਾਂ ਖਾਧੀਆਂ, ਜਨੇਊ ਦੀਆਂ ਕਸਮਾਂ ਖਾਧੀਆਂ, ਤੇ ਸਾਨੂੰ ਝੂਠੀਆਂ ਕਸਮਾਂ ਖਾ ਕੇ ਤੁਸੀਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਵਾਸਤੇ ਮਜਬੂਰ ਕਰ ਦਿੱਤਾ। ਤੇ ਅੱਜ ਕਹਿੰਦੇ ਉਹੀ ਕਸਮਾਂ ਨੂੰ ਤੋੜ ਕੇ ਤੁਸੀਂ ਸਾਡੇ ਤੇ ਯੁੱਧ ਕਰਨ ਆ ਗਏ ਹੋ। ਹਥਿਆਰ ਚੁੱਕ ਕੇ, ਬੰਦੂਕਾਂ ਚੁੱਕ ਕੇ, ਨੇਜੇ ਤਲਵਾਰਾਂ ਚੁੱਕ ਕੇ। ਹੁਣ ਤੁਹਾਡੇ ਪਾਸ ਕਹਿੰਦੇ ਜੀ ਤਲਵਾਰਾਂ ਨੇ, ਨੇਜਾਂ ਨੇ, ਬੰਦੂਕਾਂ ਨੇ, ਤੇ ਕਹਿੰਦੇ ਫਿਰ ਬਦਲੇ ਦੇ ਵਿੱਚ ਤੁਹਾਨੂੰ ਫਿਰ ਨੇਜੇ, ਬੰਦੂਕਾਂ ਤੇ ਤਲਵਾਰਾਂ ਹੀ ਮਿਲਣਗੀਆਂ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਹੁਣ ਸਾਧ ਸੰਗਤ ਜੇ ਕੋਈ ਲੜਨ ਦਾ ਭਾਵਨਾ ਲੈ ਕੇ ਆਈ ਜਾਵੇ ਸਾਡੇ ਨਾਲ, ਤੇ ਫਿਰ ਕਹਿੰਦੇ ਸੈਲਫ ਡਿਫੈਂਸ ਦੇ ਵਿੱਚ ਲੜਨਾ ਹੀ ਪੈਂਦਾ। ਇਹ ਜਿੰਨੇ ਵੀ ਯੁੱਧ ਹੋਏ ਸੈਲਫ ਡਿਫੈਂਸ 'ਚ ਹੀ ਹੋਏ, ਆਪਦੇ ਬਚਾਅ ਵਾਸਤੇ। ਗੁਰੂ ਪਾਤਸ਼ਾਹ ਮਹਾਰਾਜ ਨੇ ਇੱਕ ਯੁੱਧ ਛੇੜਿਆ ਸੀ ਜਦੋਂ ਬੰਦਾ ਬਹਾਦਰ ਨੂੰ ਪੰਜਾਬ ਭੇਜਿਆ ਸੀ, ਇੱਕ ਯੁੱਧ ਛੇੜਿਆ ਸੀ, ਤੇ ਨਹੀਂ ਤੇ ਸਾਰੇ ਯੁੱਧ ਆਪਣੇ ਬਚਾਅ ਵਾਸਤੇ ਲੜੇ ਆ। ਹੁਣ ਕਹਿੰਦੇ ਬਚਾਅ ਦੇ ਵਾਸਤੇ ਫਿਰ ਜਦੋਂ ਕੋਈ ਵੀ ਹਥਿਆਰ ਕੰਮ ਨਾ ਆਵੇ, ਫਿਰ ਕਹਿੰਦੇ ਤਲਵਾਰ ਧੂਹ ਲੈਣੀ ਚਾਹੀਦੀ ਹੈ।
ਇਸੇ ਕਰਕੇ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਕਕਾਰ ਬਖਸ਼ੇ। ਕਹਿੰਦੇ ਪਹਿਲੀ ਗੱਲ ਤਾਂ ਯੁੱਧ ਟਾਲ ਦੇਣਾ ਚਾਹੀਦਾ, ਮੂਰਖ ਹੈ ਨਾਲ ਨਾ ਲੂਝੀਏ। ਕਹਿੰਦੇ ਮੂਰਖ ਬੰਦੇ ਨਾਲ ਲੂਝਣਾ ਨਹੀਂ ਚਾਹੀਦਾ। ਪਰ ਕਹਿੰਦੇ ਜਦੋਂ ਸਿਰ ਤੋਂ ਪਾਣੀ ਉੱਤੇ ਲੰਘ ਜੇ ਨਾ, ਫਿਰ ਕਹਿੰਦੇ ਤਲਵਾਰ ਧੂਹ ਲੈਣੀ ਚਾਹੀਦੀ ਆ। ਔਰੰਗਜ਼ੇਬ ਨੂੰ ਕਹਿੰਦੇ ਆ, ਕਹਿੰਦੇ ਤੂੰ ਸਾਨੂੰ ਮਜਬੂਰ ਕਰ ਦਿੱਤਾ, ਕਹਿੰਦੇ ਇਹ ਮੁਕਾਬਲਾ ਬਣਦਾ ਨਹੀਂ ਸੀ। ਤੇ ਫਿਰ ਸਾਧ ਸੰਗਤ ਜੀ, ਉਹ ਚਮਕੌਰ ਦੀ ਗੜੀ ਦਾ ਜਿਹੜਾ ਯੁੱਧ, ਉਸ ਤੋਂ ਪਹਿਲਾਂ ਜ਼ਿਕਰ ਆਉਂਦਾ, ਕਹਿੰਦੇ ਜਿਹੜੇ ਮੁਗਲ ਸੀ, ਜਦੋਂ ਉਹਨਾਂ ਦਾ ਏਲਚੀ ਵਾਪਸ ਉਹਨਾਂ ਦੇ ਵਿੱਚ ਗਿਆ ਨਾ ਜੀ, ਤੇ ਕਹਿੰਦਾ ਉੱਥੇ ਤਾਂ 40 ਕੁ ਸਿੰਘ ਹੈ। ਪਹਿਲਾਂ ਇੰਨਾ ਬਚਨ ਕਹਿੰਦਾ, ਫਿਰ ਨਾ ਜਿੰਨੇ ਵੀ ਜਿਹੜੇ ਸੂਬੇਦਾਰ ਹੁੰਦੇ ਆ ਉਹਦੀ ਫੌਜ ਦੇ, ਪਹਿਲਾਂ ਨਾਹਰ ਖਾਂ ਜਾਂਦਾ, ਕਹਿੰਦੇ ਦੇਖਦੇ ਆ ਕਿੰਨੇ ਕੁ ਸਿੰਘ ਹੈਗੇ ਆ ਜਿਹੜੇ ਅੰਦਰ, ਤੇ ਆਪਾਂ ਕਿੰਨਾ ਕੁ ਜਲਦੀ ਉਹਨਾਂ ਦਾ ਮੁਕਾਬਲਾ ਕਰਕੇ ਖਤਮ ਕਰ ਦਿਆਂਗੇ ਉਹਨਾਂ ਨੂੰ। ਨਾਹਰ ਖਾਂ ਕੀ ਕਰਦਾ ਜੀ, ਪੌੜੀ ਲਾ ਕੇ ਗੜ੍ਹੀ ਦੇ ਉੱਪਰ ਚੜ੍ਹਨ ਦਾ ਯਤਨ ਕਰਦਾ ਹੈ। ਉਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦਾ ਜਿਹੜਾ ਸਭ ਤੋਂ ਉੱਚਾ ਟਿੱਬਾ ਹੁੰਦਾ ਜਿਹਨੂੰ ਮਾਉਂਟੀ ਕਿਹਾ ਗਿਆ, ਉੱਪਰ ਖੜੇ ਹੈ, ਆਪਣੇ ਤੀਰਾਂ ਦਾ ਭੱਥਾ ਤਿਆਰ ਕੀਤਾ ਹੋਇਆ। ਜਦੋਂ ਨਾਹਰ ਖਾਂ ਚਮਕੌਰ ਦੀ ਗੜ੍ਹੀ ਦੀ ਜਦੋਂ ਕੰਧ ਦੇ ਉੱਪਰੋਂ ਦੀ ਸਿਰ ਚੁੱਕਦਾ ਹੈ ਨਾ ਜੀ, ਤੇ ਸਾਧ ਸੰਗਤ ਗੁਰੂ ਮਹਾਰਾਜ ਆਪਣੇ ਭੱਥੇ ਚੋਂ ਤੀਰ ਕੱਢ ਕੇ ਇੱਕ ਤੀਰ ਮਾਰਦੇ ਆ ਨਾ ਖਿੱਚ ਕੇ ਜਦੋਂ, ਤੇ ਸਾਧ ਸੰਗਤ ਨਾਹਰ ਖਾਂ ਦੀ ਅੱਖ ਦੇ ਵਿੱਚ ਦੀ ਤੀਰ ਟਪਾ ਦਿੰਦੇ ਆ। ਜਦੋਂ ਅੱਖ ਦੇ ਵਿੱਚ ਦੀ ਤੀਰ ਟਪਾ ਦਿੰਦੇ ਆ ਜੀ, ਉਹ ਜਾ ਕੇ ਥੱਲੇ ਠਾਹ ਵੱਜਦਾ। ਫਿਰ ਦੂਸਰਾ ਜਾਂਦਾ ਜਾਨੀ ਖਾਂ। ਸਾਧ ਸੰਗਤ ਜੀ, ਜਦੋਂ ਉਹ ਜਾਂਦਾ ਹੈ, ਉਹ ਵੀ ਪੌੜੀ ਲਾ ਕੇ ਤੇ ਜਦੋਂ ਆਪਣਾ ਸਿਰ ਗੜ੍ਹੀ ਦੀਆਂ ਕੰਧਾਂ ਦੇ ਉੱਤੋਂ ਦੀ ਕਰਦਾ ਨਾ, ਗੁਰੂ ਪਾਤਸ਼ਾਹ ਮਹਾਰਾਜ ਇੱਕ ਤੀਰ ਹੋਰ ਮਾਰਦੇ ਆ ਖਿੱਚ ਕੇ ਤੇ ਉਹਦੇ ਸਿਰ ਦੇ ਵਿੱਚ ਦੀ ਟਪਾ ਦਿੰਦੇ ਆ ਜੀ, ਤੇ ਸਾਰਾ ਜਿਹੜਾ ਸਿਰ ਦਾ ਮਿੱਝ ਹੈ ਜਿਹੜਾ ਉਹਦਾ ਬਾਹਰ ਆ ਜਾਂਦਾ ਤੇ ਫਿਰ ਥੱਲੇ ਡਿੱਗ ਪੈਂਦੇ। ਤੀਸਰਾ ਜਾਂਦਾ ਹੈ ਖਵਾਜਾ ਮਹਿਮੂਦ, ਤੇ ਗੁਰੂ ਪਾਤਸ਼ਾਹ ਨੇ ਜ਼ਫਰਨਾਮੇ 'ਚ ਉਹਨੂੰ ਖਵਾਜਾ ਮਰਦੂਦ ਲਿਖਿਆ। ਉਹ ਮੁਕਾਬਲਾ ਨਹੀਂ ਕਰਦਾ, ਉਹ ਭੱਜ ਜਾਂਦਾ ਵੇਖ ਕੇ। ਹੁਣ ਗੁਰੂ ਪਾਤਸ਼ਾਹ ਜੀ ਨੇ 40 ਸਿੰਘ ਆ ਜੀ ਤੇ ਪੰਜ ਪੰਜ ਜਥੇ ਬਣਾਏ ਆ। ਪੰਜ ਸਿੰਘਾਂ ਦਾ ਇੱਕ ਜਥਾ, 8 ਜਥੇ ਬਣਾਏ ਜੀ।
ਤੇ ਇਹਨਾਂ ਜਥਿਆਂ ਦਾ ਜਥੇਦਾਰ ਭਾਈ ਦਇਆ ਸਿੰਘ ਨੂੰ, ਜਿਹੜੇ ਪੰਜ ਪਿਆਰੇ ਨੇ, ਉਹਨਾਂ ਨੂੰ ਬਣਾ ਦਿੱਤਾ ਅਗਵਾਈ ਕਰਨ ਵਾਸਤੇ ਵੀ ਜਥੇ, ਹਰੇਕ ਜਥੇ ਨੂੰ ਤੁਸੀਂ ਭੇਜਣਾ। ਪਹਿਲੇ ਜਥੇ ਦੇ ਵਿੱਚ ਭਾਈ ਹਿੰਮਤ ਸਿੰਘ ਜੀ ਜਾਂਦੇ ਆ ਜੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਗਿਆ ਲੈਣ ਆਉਂਦੇ ਆ, ਸਤਿਗੁਰੂ ਮੈਨੂੰ ਆਗਿਆ ਬਖਸ਼ਿਸ਼ ਕਰੋ, ਮੈਂ ਤੁਹਾਡੇ ਵਾਸਤੇ ਆਪਣਾ ਸਿਰ ਦੇਣਾ ਚਾਹੁੰਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਹਿੰਮਤ ਸਿੰਘ, ਤੂੰ ਤੇ ਸਾਨੂੰ ਆਪਣਾ ਸਿਰ ਉਦੋਂ ਹੀ ਦੇ ਦਿੱਤਾ ਸੀ ਜਦੋਂ ਅਸੀਂ ਕੇਸਗੜ੍ਹ ਸਾਹਿਬ ਖੜ੍ਹ ਕੇ ਪੰਜ ਸਿਰਾਂ ਦੀ ਮੰਗ ਕੀਤੀ ਸੀ, ਜਦੋਂ ਖਾਲਸਾ ਸਾਜਣਾ ਸੀ। ਕਹਿੰਦੇ ਉਸ ਵਕਤ ਤੂੰ ਖੜ੍ਹ ਕੇ ਖੁੱਲ੍ਹੇ ਮੈਦਾਨ ਦੇ ਵਿੱਚ ਆਪਣਾ ਸਿਰ ਤਾਂ ਸਾਨੂੰ ਉਦੋਂ ਹੀ ਦੇ ਦਿੱਤਾ ਸੀ, ਬਸ ਹੁਣ ਤਾਂ ਸਿਰਫ ਸ਼ਹਾਦਤ ਦੇਣੀ ਹੈ ਤੂੰ। ਤਾਂ ਜਦੋਂ ਭਾਈ ਹਿੰਮਤ ਸਿੰਘ ਪੰਜ ਸਿੰਘਾਂ ਨੂੰ ਨਾਲ ਲੈ ਕੇ, ਜਿਹੜਾ ਅੱਲਾ ਯਾਰ ਖਾਂ ਜੋਗੀ ਤਾਂ ਕਹਿੰਦਾ ਵੀ ਇੱਕ ਇੱਕ ਸਿੰਘ ਭੇਜਦੇ ਆ ਗੁਰੂ ਪਾਤਸ਼ਾਹ, ਪਰ ਜਫਰਨਾਮੇ ਦੇ ਵਿੱਚ ਲਿਖਿਆ ਵੀ ਪੰਜ ਸਿੰਘ ਦਾ ਇੱਕ ਜਥਾ ਬਣਾਇਆ। ਜਦੋਂ ਭਾਈ ਹਿੰਮਤ ਸਿੰਘ ਜਾਂਦੇ ਆ ਨਾ, ਖੁੱਲ੍ਹੇ ਮੈਦਾਨ ਦੇ ਵਿੱਚ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਂਦਾ, ਘੋੜੇ ਦੌੜਦੇ ਦੌੜਦੇ ਜਾਂਦੇ ਆ, ਫੌਜ ਨਾਲ ਟਕਰਾ ਜਾਂਦੇ। ਇੱਕ ਪਾਸੋਂ ਆਵਾਜ਼ ਆਉਂਦੀ ਹੈ ਕਿ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਪੰਜ ਪਿਆਰੇ ਥਾਪੇ ਆ ਨਾ, ਉਹਦੇ ਵਿੱਚੋਂ ਆ ਭਾਈ ਹਿੰਮਤ ਸਿੰਘ, ਕਹਿੰਦੇ ਬਚ ਕੇ ਨਹੀਂ ਜਾਣਾ ਚਾਹੀਦਾ। ਤਾਂ ਸਾਧ ਸੰਗਤ ਤਲਵਾਰਾਂ ਦਾ ਜ਼ੋਰ ਦਿਖਾਉਂਦੇ ਹੋਏ ਭਾਈ ਹਿੰਮਤ ਸਿੰਘ ਨੇਜਿਆਂ ਦਾ ਜ਼ੋਰ ਦਿਖਾਉਂਦੇ ਹੋਏ ਕਈ ਦੁਸ਼ਮਣਾਂ ਦੇ ਆਹੂ ਲਾਹੁੰਦੇ ਆ। ਇੱਥੇ ਜ਼ਿਕਰਯੋਗ ਹੈ ਕਿ ਭਾਈ ਹਿੰਮਤ ਸਿੰਘ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਬਾਬਾ ਜਿਹੜਾ ਮੋਤੀ ਰਾਮ ਮਹਿਰਾ ਨਾ, ਉਹਦੇ ਚਾਚਾ ਜੀ ਹੈ। ਹਿੰਮਤ ਸਿੰਘ ਤਿਸ ਚਾਚੂ ਜਾਣੋ, ਪਾਂਚ ਪਿਆਰੋ ਮਹਿ ਪ੍ਰਧਾਨੋ। ਇਹ ਬਾਬਾ ਮੋਤੀ ਰਾਮ ਦੇ ਚਾਚਾ ਜੀ ਹੈ। ਤੇ ਭਾਈ ਹਿੰਮਤ ਸਿੰਘ ਸਾਧ ਸੰਗਤ ਜੀਓ ਇਸ ਤਰ੍ਹਾਂ ਯੁੱਧ ਕਰਦਾ ਸ਼ਹਾਦਤ ਦਾ ਜਾਮ ਪੀ ਜਾਂਦਾ। ਦੂਸਰਾ ਜਥਾ ਗੁਰੂ ਪਾਤਸ਼ਾਹ ਮਹਾਰਾਜ ਫੇਰ ਤੋਰਦੇ ਆ, ਉਹ ਵੀ ਲੜਦਾ ਹੋਇਆ ਸ਼ਹੀਦ ਹੋ ਜਾਂਦਾ। ਤੀਜਾ ਜਥਾ ਜਦੋਂ ਭੇਜਦੇ ਆ, ਉਹ ਵੀ ਇਸੇ ਤਰ੍ਹਾਂ ਜਾ ਕੇ ਜ਼ੋਰ ਦਿਖਾਉਂਦੇ ਹੋਏ ਸ਼ਹੀਦ ਹੋ ਜਾਂਦੇ ਆ। ਜਦੋਂ ਤਿੰਨ ਜਥੇ ਜਾ ਕੇ ਸ਼ਹੀਦ ਹੋ ਜਾਂਦੇ ਆ ਤੇ ਭਾਈ ਦਇਆ ਸਿੰਘ ਭਾਈ ਦਇਆ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜਾਂਦੇ ਆ ਵੀ ਸਤਿਗੁਰੂ, ਵੀ ਤਿੰਨ ਜਥੇ ਆਪਣੇ ਸ਼ਹੀਦ ਹੋ ਗਏ ਨੇ, ਤੁਸੀਂ ਇਸ ਤਰ੍ਹਾਂ ਕਰੋ, ਆਪ ਤੇ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਨਾ ਤੁਸੀਂ ਗੜ੍ਹੀ ਨੂੰ ਛੱਡ ਜਾਓ, ਅਸੀਂ ਆਪਣੇ ਆਪ ਇਹਨਾਂ ਦਾ ਮੁਕਾਬਲਾ ਕਰ ਲਵਾਂਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਾਧ ਸੰਗਤ ਜੀਓ, ਕਹਿੰਦੇ ਮੈਂ ਆਪਣੇ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਕੀਤਾ। ਕਹਿੰਦੇ ਮੈਨੂੰ ਆਪਣੇ ਪੁੱਤਰਾਂ ਨਾਲੋਂ ਮੇਰੇ ਸਿੱਖ ਪਿਆਰੇ ਆ, ਮੇਰੇ ਪੁੱਤਰਾਂ ਤੋਂ ਵੱਧ ਕੇ ਮੈਨੂੰ ਮੇਰੇ ਸਿੱਖ ਆ, ਤੇ ਕਹਿੰਦੇ ਮੈਂ ਅੱਜ ਇਹਨਾਂ ਨੂੰ ਛੱਡ ਕੇ ਨਹੀਂ ਜਾਵਾਂਗਾ। ਇੰਨੀ ਗੱਲ ਹੁੰਦੀ ਤੇ ਬਾਬਾ ਅਜੀਤ ਸਿੰਘ ਸੁਣ ਲੈਂਦੇ ਆ।